Good morning all. ਮੈਂ ਮੋਨਿਕਾ ਮਹਿਤਾ, ਸਾਇੰਸ ਮਿਸਟਰਸ, GSS ਲੋਹਗੜ੍ਹ। ਅੱਜ ਤੁਹਾਨੂੰ ਸੱਤਵੀਂ ਕਲਾਸ ਦਾ ਚੈਪਟਰ ਨੰਬਰ 11, ਪੌਦਿਆਂ ਤੇ ਜੰਤੂਆਂ ਦੇ ਵਿੱਚ ਪ੍ਰਜਨਨ, ਉਹਦੇ ਵਿੱਚੋਂ ਸਭ ਤੋਂ ਪਹਿਲਾ ਭਾਗ ਹੈਗਾ ਲਹੂ ਦੇ ਅੰਸ਼, ਕੰਪੋਨੈਂਟਸ ਆਫ ਬਲੱਡ ਕਰਵਾ ਰਹੇ ਹੈਗੇ ਆ। ਸਾਡਾ ਜਿਹੜਾ ਬਲੱਡ ਹੈ, ਉਹ ਧਮਨੀਆਂ ਤੇ ਸ਼ਿਰਾਵਾਂ 'ਚ, ਆਰਟਰੀਜ਼ ਤੇ ਵੇਨਸ 'ਚ ਫਲੋ ਕਰਦਾ ਹੈਗਾ। ਤਾਂ ਲਹੂ ਦਾ ਲਾਲ ਰੰਗ ਹੁੰਦਾ, ਠੀਕ ਹੈ। ਇਹਦੇ ਕਿਹੜੇ ਕਿਹੜੇ ਕੰਪੋਨੈਂਟਸ ਹੈ? Plasma, RBCs, WBC and platelets. Red blood cell, white blood cell and platelets. ਆਓ ਅਸੀਂ ਇਹਨਾਂ ਨੂੰ ਵਿਸਥਾਰ ਨਾਲ ਪੜ੍ਹੀਏ। ਤਾਂ ਅਸੀਂ ਅੱਗੇ ਚੱਲਦੇ ਹੈਗੇ ਆ। ਸਭ ਤੋਂ ਪਹਿਲਾਂ ਅਸੀਂ ਦੇਖ ਸਕਦੇ ਹੈਗੇ ਆ ਕਿ ਜਿਹੜਾ ਬਲੱਡ ਹੈਗਾ, ਉਹ ਕੀ ਹੈ, ਧਮਨੀਆਂ ਦੇ ਵਿੱਚ ਫਲੋ ਕਰਦਾ। ਇਹਦੇ ਵਿੱਚ RBCs, WBC, platelets, ਠੀਕ ਹੈ। ਬੰਦ ਧਮਨੀਆਂ ਹੁੰਦੀਆਂ, ਜਿਨ੍ਹਾਂ ਦੇ ਕਰਕੇ ਧਮਨੀਆਂ ਦਾ ਰੰਗ ਕੀ ਹੁੰਦਾ? RBCs ਦੇ ਕਰਕੇ ਰੈੱਡ ਇਨ ਕਲਰਸ। ਆ ਵੀ ਤੁਸੀਂ ਦੇਖ ਸਕਦੇ ਹੋ, ਜੋ ਬਲੱਡ ਹੈ ਧਮਨੀਆਂ ਤੇ ਸ਼ਿਰਾਵਾਂ ਦੇ ਵਿੱਚ ਫਲੋ ਕਰ ਰਿਹਾ ਹੈਗਾ, ਤਾਂ ਇਹ ਬਲੱਡ ਆਕਸੀਜਨ ਵਗੈਰਾ ਲੈ ਕੇ ਜਾਂਦਾ ਔਰ ਭੋਜਨ ਦੇ ਤੱਤਾਂ ਨੂੰ ਛੋਟੀ ਆਂਦਰ ਤੋਂ ਸਰੀਰ ਦੇ ਭਾਗਾਂ ਤੱਕ ਡਿਸਟਰੀਬਿਊਟ ਕਰਦਾ। ਅਗਰ ਅਸੀਂ ਇੱਕ ਬਲੱਡ ਦੀ ਇੱਕ ਡਰੋਪ ਨੂੰ ਦੇਖੀਏ, ਤਾਂ ਉਹਦੇ ਵਿੱਚ ਲਾਲ ਰਕਤਾਣੂ, ਚਿੱਟੇ ਰਕਤਾਣੂ, ਪਲੇਟਲੈਟਸ ਤੇ ਬੇਸਿਕ ਉਹਦੇ ਵਿੱਚ ਪਲਾਜ਼ਮਾ ਹੁੰਦਾ ਹੈਗਾ। ਤਾਂ ਆਓ ਇੱਕ ਇੱਕ ਕੰਪੋਨੈਂਟਸ ਨੂੰ, ਇਹਨੂੰ ਜਦੋਂ ਅਸੀਂ ਅਪਕੇਂਦਰਕ ਵਿਧੀ ਰਾਹੀਂ ਅਲੱਗ ਕਰਦੇ ਹਾਂ, ਤਾਂ RBC ਜਿਹੜੇ ਹੁੰਦੇ ਆ, ਲਾਲ ਰਕਤਾਣੂ, ਪਲਾਜ਼ਮਾ ਯੈਲੋ ਕਲਰ ਦਾ ਜੈਲੀ ਵਰਗਾ ਸਬਸਟੈਂਸ ਹੁੰਦਾ, ਇਹਦੇ ਵਿੱਚ ਸਸਪੈਂਡਡ ਹੁੰਦੇ ਆ ਰੈੱਡ ਬਲੱਡ ਸੈੱਲ, WBC ਤੇ ਪਲੇਟਲੈਟਸ। ਆਰ ਤੋਂ red, W white blood cells ਤੇ ਪਲੇਟਲੈਟਸ, ਜ਼ਿਆਦਾ ਅਮਾਊਂਟ ਪਲਾਜ਼ਮਾ ਦੀ। ਤੇ ਇਹਨਾਂ ਦੀ ਕੰਪੋਜੀਸ਼ਨ ਕੀ ਹੈਗੀ ਹੈ? ਬਲੱਡ ਦੇ ਵਿੱਚ ਜ਼ਿਆਦਾ 52 ਤੋਂ 62% ਪਲਾਜ਼ਮਾ ਹੁੰਦਾ। ਉਸ ਤੋਂ ਬਾਅਦ 38 ਤੋਂ 48% ਰੈੱਡ ਬਲੱਡ ਸੈਲਸ, ਲਾਲ ਰਕਤਾਣੂ, ਤੇ ਚਿੱਟੇ ਰਕਤਾਣੂ ਤੇ ਪਲੇਟਲੈਟਸ 2% ਹੁੰਦੇ ਆ। ਤਾਂ ਇਹ ਚਾਰ ਭਾਗ ਹੈਗੇ ਆ, ਠੀਕ ਹੈ। ਲਾਲ ਰਕਤਾਣੂ, ਇਹਨਾਂ ਨੂੰ ਅਰਿਥਰੋਸਾਈਟਸ ਵੀ ਕਹਿੰਦੇ ਆ, ਪਲੇਟਲੈਟਸ ਥ੍ਰੋਮਬੋਸਾਈਟਸ ਕਹਿੰਦੇ ਆ, ਔਰ ਚਿੱਟੇ ਰਕਤਾਣੂ ਅੱਗੇ ਛੇ ਤਰ੍ਹਾਂ ਦੇ ਹੁੰਦੇ ਆ: basophil, neutrophil, monocyte, lymphocyte and eosinophils. Blood ਦੇ ਕੰਪੋਨੈਂਟ ਪਲਾਜ਼ਮਾ, ਪ੍ਰੋਟੀਨ, ਪਾਣੀ ਤੇ ਸੋਡੀਅਮ, ਪੋਟਾਸ਼ੀਅਮ ਆਇਨ ਦਾ ਬਣਿਆ ਹੁੰਦਾ, ਇਲੈਕਟ੍ਰੋਲਾਈਟਸ ਦਾ। ਪਲੇਟਲੈਟਸ ਤੇ ਬਲੱਡ ਦੇ ਹੋਰ ਕੰਪੋਨੈਂਟਸ 1% ਹੁੰਦੇ ਆ ਔਰ 45% ਸਾਡੇ ਵਿੱਚ ਅਰਿਥਰੋਸਾਈਟ ਰੈੱਡ ਬਲੱਡ ਸੈਲਸ ਹੁੰਦੇ ਆ, ਜਿਹੜੇ ਕਿ ਡਿਸਕ ਸ਼ੇਪ ਦੇ ਹੁੰਦੇ ਆ। ਇਹਨਾਂ ਦੇ ਕੰਮ, RBCs ਜਿਹੜੇ ਹੈਗੇ ਅਰਿਥਰੋਸਾਈਟ, ਇਹਨਾਂ ਦੇ ਵਿੱਚ ਹੀਮੋਗਲੋਬਿਨ ਹੁੰਦਾ। ਆਕਸੀਜਨ ਹੀਮੋਗਲੋਬਿਨ ਨਾਲ ਕੰਬਾਈਨ ਕਰਕੇ ਆਕਸੀ ਹੀਮੋਗਲੋਬਿਨ ਬਣ ਜਾਂਦੀ ਹੈ। ਇਸ ਕਰਕੇ ਜਿਹੜਾ ਆਰਟਰੀ 'ਚ, ਧਮਨੀਆਂ 'ਚ ਬਲੱਡ ਹੁੰਦਾ, ਉਹ ਰੈੱਡ ਕਲਰ ਦਾ ਹੁੰਦਾ ਹੀਮੋਗਲੋਬਿਨ ਦੀ ਪ੍ਰੈਜ਼ੈਂਸ ਦੇ ਕਰਕੇ। ਹੀਮੋਗਲੋਬਿਨ ਇੱਕ ਵਰਣਕ ਹੈ, ਪਿਗਮੈਂਟ ਹੈਗੀ ਆ ਔਰ ਹੀਮੋਗਲੋਬਿਨ ਦੀ ਅਫਿਨਿਟੀ ਹੁੰਦੀ ਹੈ ਜ਼ਿਆਦਾ ਕਾਰਬਨ ਮੋਨੋਆਕਸਾਈਡ ਨਾਲ ਕੰਬਾਈਨ ਕਰਨ ਦੀ, ਤਾਂ ਇਹ ਕਾਰਬੋਕਸੀ ਹੀਮੋਗਲੋਬਿਨ ਬਣਾ ਦਿੰਦਾ। ਅਗਰ ਕਾਰਬਨ ਮੋਨੋਆਕਸਾਈਡ ਕੰਬਾਈਨ ਕਰ ਗਈ ਤਾਂ ਆਕਸੀਜਨ ਨਹੀਂ ਕੰਬਾਈਨ ਕਰੇਗੀ, ਜਿਸ 'ਚ ਅਸੀਂ ਸਫੋਕੇਸ਼ਨ ਕਰਕੇ ਡੈਥ ਹੋ ਸਕਦੀ ਹੈ। ਇਸ ਕਰਕੇ ਇੱਕ ਬੰਦ ਕਮਰੇ ਦੇ ਵਿੱਚ ਅੰਗੀਠੀ ਚਲਾ ਕੇ ਨਹੀਂ ਸੌਣਾ ਚਾਹੀਦਾ। ਇਨ ਸ਼ੋਰਟ ਅਸੀਂ ਕਹਿ ਸਕਦੇ ਹਾਂ ਕਿ RBCs ਦੇ ਵਿੱਚ ਦਾ ਕੰਮ ਆਕਸੀਜਨ ਨੂੰ ਫੇਫੜਿਆਂ ਤੋਂ ਸਰੀਰ ਦੇ ਭਾਗਾਂ ਤੱਕ ਲੈ ਕੇ ਜਾਣਾ ਔਰ ਕਾਰਬਨ ਡਾਈਆਕਸਾਈਡ ਨੂੰ ਸਰੀਰ ਦੇ ਭਾਗਾਂ ਤੋਂ ਵਾਪਸ ਹੀਮੋਗਲੋਬਿਨ ਨਾਲ ਕੰਬਾਈਨ ਕਰਕੇ ਫੇਫੜਿਆਂ ਤੱਕ ਪਹੁੰਚਾਉਣਾ ਬਾਈ ਦੀ ਪ੍ਰੋਸੈਸ ਆਫ ਪ੍ਰਸਰਨ ਵਿਧੀ, ਇਹਨੂੰ ਕੀ ਕਹਿੰਦੇ ਹੈਗੇ ਆ, ਆਸਮੋਸਿਸ ਦੇ ਪ੍ਰੋਸੈਸ ਰਾਹੀਂ। ਔਰ WBC white ਸੈੱਲਾਂ ਦਾ ਕੰਮ ਕੀ ਹੈ? ਜੇ ਸਾਡੀ ਬਾਡੀ 'ਚ ਕੋਈ ਵੀ ਕੀਟਾਣੂ, ਬੈਕਟੀਰੀਆ ਵਗੈਰਾ ਆ ਜਾਂਦੇ ਹੈਗੇ ਆ, ਉਹਨਾਂ ਨਾਲ ਫਾਈਟ ਕਰਨਾ, ਸਾਡੀ ਇਮਿਊਨਿਟੀ ਵਧਾਉਣਾ। ਪਲੇਟਲੈਟਸ, ਜਿੱਥੇ ਵੀ ਕਿਤੇ ਕੋਈ ਕੱਟ ਲੱਗ ਜੇ, ਉੱਥੇ ਪ੍ਰੋਟੀਨਸ ਦਾ ਜਾਲ ਬਣ ਜਾਂਦਾ, ਉਹਦੇ ਵਿੱਚ ਪਲੇਟਲੈਟਸ ਇਕੱਠੀਆਂ ਹੋ ਜਾਂਦੀਆਂ ਅਤੇ ਇਹ ਸਾਡੇ ਜ਼ਖਮ ਨੂੰ ਭਰਨ ਲਈ ਕੰਮ ਕਰਦੀ ਹੈ। ਇਸ ਤੋਂ ਬਿਨਾਂ ਪਲੇਟਲੈਟਸ ਜਿਹੜੇ ਟੀਸ਼ੂਜ਼ ਦੀ ਰਿਪੇਅਰ ਵੀ ਕਰਦੀ ਹੈ। ਇਹ ਪਲੇਟਲੈਟਸ ਦੇਖੋ, ਕੋਈ ਵੀ ਧਮਨੀ ਵਗੈਰਾ ਜਾਂ ਸ਼ਿਰਾ ਹੈਗੀ ਆ, ਉੱਥੋਂ ਕਿਤੋਂ ਜ਼ਖਮ ਹੋ ਗਿਆ, ਕੋਈ ਕੱਟ ਲੱਗਿਆ, ਤਾਂ ਉੱਥੇ ਪ੍ਰੋਟੀਨ ਦੇ ਰੇਸ਼ੇ ਜਾਲ ਬਣਾ ਦੇਣਗੇ ਮੈਸ਼ ਲਾਈਕ, ਉਹਦੇ ਵਿੱਚ RBCs ਅਤੇ ਪਲੇਟਲੈਟਸ ਜਿਹੜੀਆਂ ਇਕੱਠੀਆਂ ਹੋ ਜਾਣਗੀਆਂ, ਤਾਂ ਇਹ ਕੀ ਹੈ, ਜ਼ਖਮ ਨੂੰ ਭਰਨ ਦਾ ਕੰਮ ਕਰਦੀਆਂ ਹੈਗੀਆਂ। ਤਾਂ ਬਲੱਡ ਦੇ ਕਿਹੜੇ ਕਿਹੜੇ ਕੰਪੋਨੈਂਟ ਸੀ? RBCs, WBCs, platelets, protein ਦੇ ਫਾਈਬਰ। ਸਭ ਤੋਂ ਵੱਧ ਕੀ ਹੈ? ਪਲਾਜ਼ਮਾ, ਯੈਲੋ ਕਲਰ ਦਾ ਜੈਲੀ ਲਾਈਕ ਸਬਸਟੈਂਸ ਹੁੰਦਾ, ਜਿਹਦੇ ਵਿੱਚ ਇਹ ਸਾਰੇ RBCs, WBC ਤੇ ਪਲੇਟਲੈਟਸ, ਪ੍ਰੋਟੀਨ ਦੇ ਰੇਸ਼ੇ ਸਸਪੈਂਡਡ ਲਟਕੇ ਹੋਏ ਹੁੰਦੇ ਆ, ਠੀਕ ਹੈ। RBCs ਤੇ WBC ਇਹ ਧਮਨੀਆਂ ਦੇ ਵਿੱਚ ਫਲੋ ਕਰਦੇ ਆ। Thank you for watching the.